ਕਿ ਕਈ ਲੀਡਰ ਸ਼ਹਿਰ ਦੇ ਵਿਚਕਾਰ ਰਹਿੰਦੇ ਨੇ, ਕਈ ਰਹਿੰਦੇ ਨੇ ਸ਼ਹਿਰ ਦੇ ਆਸ-ਪਾਸ ਦੋਸਤੋ। ਮੂੰਹ ਦੇ ਮਿੱਠਿਆਂ ਤੋਂ ਤੇ ਮਕਸਦ ਤੋਂ ਖੂੰਡਿਆਂ ਤੋਂ ਕਿੱਥੇ ਹੋਣਾ ਹੈ ਵਿਕਾਸ ਦੋਸਤੋ, ਕਿੱਥੇ ਹੋਣਾ ਹੈ ਵਿਕਾਸ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਨਜ਼ਰ ਲਾਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਰੇਲਵੇ ਰੋਡ ਦੇ ਵਿਚਕਾਰ ਆ ਔਰ ਟੋਇਆਂ ਦੇ ਵਿਚਕਾਰ ਕਹਿ ਲਈਏ, ਕਿਉਂਕਿ ਸਰਕਾਰ ਆਣੀ ਹੈ ਤੇ ਜਾਣੀ, ਲੇਕਿਨ ਲੋਕਾਂ ਦੀ ਉਹੀ ਦੁੱਖਾਂ ਦੀ ਕਹਾਣੀ ਜੋ 17 ਤੋਂ 22 ਚ ਸੀ, ਉਹੀ ਹੁਣ 22 ਤੋਂ 27 ਵਿੱਚ ਨਜ਼ਰ ਆ ਰਹੀ ਆ। ਆ ਟੋਇਆਂ ਕਰਕੇ ਪਿਛਲੀ ਵਾਰ ਵੀ ਆਪਾਂ ਦਿਖਾਇਆ ਸੀ ਕਿ ਇੱਕ ਟੋਇਆ ਜਿਹੜਾ ਆ tempu ਦਾ ਮੂੰਹ ਖਾ ਗਿਆ ਸੀ, ਟਾਇਰ ਖਾ ਗਿਆ ਸੀ। ਉਹੀ ਹਾਲਾਤ ਇੱਥੇ ਬਣੇ ਆ। ਆ ਵੱਡੇ ਟੋਏ ਕਰਕੇ ਸਵੇਰੇ ਵੀ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਗੜਸ਼ੰਕਰ ਰੋਡ ਤੋਂ, ਜਿੱਥੇ ਟਰਾਲੀ ਪਲਟ ਗਈ ਸੀਗੀ। ਤੇ ਹੁਣ ਆਹ ਤੁਸੀਂ ਹਾਲਾਤ ਦੇਖੋ ਕਿ ਇੱਕ ਗਰੀਬ ਬੰਦਾ ਬੜੀ ਮੁਸ਼ਕਿਲ ਨਾਲ ਰੋਟੀ ਰੋਜੀ ਤੁਰਦੀ ਹੈ ਔਰ ਆਹ ਦੇਖੋ ਕੀ ਹਾਲ ਬਣ ਗਏ ਨੇ। ਔਰ ਪਿੱਛਿਓਂ ਨਗਰ ਕੀਰਤਨ ਵੀ ਆ ਰਿਹਾ। ਹਾਲਾਂਕਿ ਨਗਰ ਕੀਰਤਨ ਦੀ ਅਸੀਂ ਪਹਿਲਾਂ ਤਸਵੀਰਾਂ ਦਿਖਾ ਦਿੱਤੀਆਂ ਸੀਗੀਆਂ। ਸੁਭਾਸ਼ ਜੀ ਇੱਥੇ ਮੌਜੂਦ ਨੇ। ਕੱਲ ਵੀ ਇਹਨਾਂ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਰੋਡ ਦੀ ਥੋੜੀ ਰਿਪੇਅਰ ਕਰਾਈ ਸੀਗੀ। ਸਰ, ਅੱਜ ਇਹ ਹਾਲਾਤ ਬਣ ਗਏ ਨੇ। ਉਧਰੋਂ ਆਪਾਂ ਪਿੱਛੇ ਦੇਖ ਪਾ ਰਹੇ ਕਿ ਨਗਰ ਕੀਰਤਨ ਆ ਰਿਹਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਆਪਣੇ ਸ਼ਹਿਰ ਵਾਸੀਆਂ ਨੂੰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਨਵੇਂ ਸਾਲ ਦੀ ਮੁਬਾਰਕਬਾਦ ਦਿੰਦਾ ਹੋਇਆ, ਪਰ ਪਰਮਾਤਮਾ ਸਭ ਦਾ ਭਲਾ ਕਰੇ, ਪਰਿਵਾਰਾਂ ਤੰਦਰੁਸਤੀ ਬਖਸ਼ੇ। ਰਹੀ ਗੱਲ, ਆਹ ਦੇਖ ਲਓ, ਇਹ ਜਿਹੜਾ ਸਿਸਟਮ ਹੈਗਾ ਨਾ ਭਾਜੀ, ਠੀਕ ਹੋ, ਜੇ ਤੁਸੀਂ ਇਹਨਾਂ ਵੱਲ ਦੇਖੋਗੇ, ਮੈਂ ਤਾਂ ਸਾਡੇ ਫਾਦਰ ਨਹੀਂ, ਸਾਡੇ ਉਹਨਾਂ ਦੇ ਫਾਦਰ ਜਿਹੜੇ ਬਾਬੇ, ਸਾਡੇ ਬਾਬਿਆਂ ਵੇਲੇ ਦੇ ਚੱਲਦੇ ਹੋਣੇ ਇਹ, ਨਾ ਇਹਨਾਂ ਦਾ ਕੋਈ ਕਾਗਜ਼ ਨਾ ਕੋਈ ਪੱਤਰ। ਜਦੋਂ ਤੁਸੀਂ ਇਹਨਾਂ ਨੂੰ ਬੰਦ ਕਰਾਉਣ ਨੂੰ ਜਾਂ ਕਿਸੇ ਹੋਰ ਮਤਲਬ ਸਿਸਟਮ ਨੂੰ ਜਾਂ ਤੁਸੀਂ ਕਾਨੂੰਨੀ ਕਾਰਵਾਈ ਕਰੋਗੇ ਤਾਂ ਤੁਹਾਡੇ ਮੂਹਰੇ ਬਹੁਤ ਜ਼ਿਆਦਾ ਧਿਰਾਂ ਬਣ ਕੇ ਖੜ ਜਾਂ। ਗਰੀਬ ਨੇ ਜੀ, ਗਰੀਬਾਂ ਨਾਲ ਧੱਕਾ ਹੋ ਰਿਹਾ। ਆਹ ਦੇਖੋ ਕੀ ਕੁਝ ਹੋ ਰਿਹਾ। ਇਹ ਸਾਡੇ ਬਾਬਿਆਂ ਵੇਲੇ ਦੇ ਚੱਲਦੇ, ਹੁਣ ਇਹਨਾਂ ਕੋਲ ਕੋਈ ਨਾ ਕਾਗਜ਼ ਨਾ ਪੱਤਰ, ਨਾ ਇਹਨਾਂ ਕੋਲ ਕੋਈ ਅਥਾਰਟੀ ਚੱਲਣ ਦੀ।
ਆ ਇਹਦੇ ਬਾਰੇ ਸਰ ਗੱਲ ਕੀ ਕਹੋਗੇ?
ਇਹ ਵੀ ਦੇਖ ਲਓ ਤੁਸੀਂ,
ਟੋਇਆਂ ਬਾਰੇ ਕੀ ਕਹੋਗੇ ਜੀ? ਚਲੋ ਗਰੀਬਾਂ ਦਾ ਰੋਟੀ ਰੋਜੀ ਤੋੜ ਰਿਹਾ ਸਰ ਹੁਣ।
ਇਹਨਾਂ ਇਹ ਮਤਲਬ ਸਾਰਾ ਕੁਝ ਹੁਣ ਤੁਸੀਂ ਜਾਣਦੇ ਹੀ ਹੋ।
ਚਲੋ ਠੀਕ ਹੈ ਸਰ, ਆਹ ਜਿਹੜਾ ਵਿਸ਼ਾ ਉੱਤੇ ਆਪਾਂ ਗੱਲ ਕਰ ਲਾਂਗੇ ਫਿਰ, ਪਰ ਹੁਣ ਆਹ ਦਿਖਾ ਦਈਏ ਕੀ ਹਾਲਾਤ ਨੇ। ਇੱਕ ਗਰੀਬ ਬੰਦਾ ਬੜੀ ਮੁਸ਼ਕਲ ਨਾਲ ਰੋਟੀ ਰੋਜੀ ਤੋੜਦਾ,
ਬੁਰਾ ਹਾਲ ਆ, ਰਾਹ ਦਾ ਬਣਾਉਂਦੇ ਨਹੀਂ।
ਵਾਅਦੇ ਸਾਰੇ ਕਰਦੇ ਆ।
ਔਰ ਰਾਹ ਦਾ ਕੰਮ ਹੈ, ਹਾਲ ਬਹੁਤ ਬੁਰਾ ਹਾਲ ਆ।
ਕਿੰਨੇ ਦਾ ਨੁਕਸਾਨ ਹੋ ਗਿਆ?
ਲੱਗਾ ਜਾਣਾ 3000 ਦਾ ਲੱਗ ਜਾਣਾ।
ਤੇ ਇਹਨੇ ਮਹੀਨੇ ਚ ਬਚਦੇ ਹੈਗੇ ਆ?
ਕਿੱਥੋਂ ਬਚਦੇ ਆ? ਆਟੋ ਵਾਲੇ ਨਹੀਂ ਛੱਡਦੇ।
ਆ ਵੀਰ ਦਾ ਨੁਕਸਾਨ ਹੋ ਗਿਆ ਬਹੁਤ ਵੱਡਾ। ਉਹ ਬਣਾ ਦੇ ਯਾਰ ਉਹਦੀ ਬਣਾ।
ਹਾਲਾਂਕਿ ਅਸੀਂ ਦੁੱਖ ਦਿਖਾਣ ਆਏ ਸੀ ਵੀਰ ਦਾ, ਔਰ ਨਾਲ ਦੀ ਨਾਲ ਨਗਰ ਕੀਰਤਨ ਦੀਆਂ ਤਸਵੀਰਾਂ ਵੀ ਤੁਸੀਂ ਦੇਖ ਪਾ ਰਹੇ ਹੋ। ਪਹਿਲਾਂ ਵੀ ਦਿਖਾ ਦਿੱਤੀਆਂ ਸੀ ਤਸਵੀਰਾਂ। ਤੇ ਆ ਤੁਸੀਂ ਇੱਕ ਵਾਰੀ ਤਾਂ ਟਾਇਰ ਦਿਖਾ ਦਿਓ, ਦਿਖਾ ਦਿਓ, ਇੱਧਰ ਆ ਕੇ ਦਿਖਾ ਦਿਓ। ਆਹ ਟਾਇਰ ਇਹਨਾਂ ਨੇ tempu ਦੇ ਵਿੱਚ ਰੱਖਿਆ ਹੋਇਆ। ਕਈ ਸਾਲਾਂ ਤੋਂ ਦਿੱਕਤਾਂ ਆ ਰਹੀਆਂ, ਹੁਣ ਤੱਕ ਕਈ ਸਾਲ ਹੋ ਗਏ ਆ, ਕਈ ਡੈਕੇਡਸ ਹੋ ਗਏ ਨੇ। ਔਰ ਇਹ ਜਿਹੜੀ ਮੁਸੀਬਤ ਆਈ ਹੈ, ਇਹ ਕੱਲੀ ਸੜਕ ਨਹੀਂ ਟੁੱਟੀ, ਵਾਅਦੇ ਵੀ ਟੁੱਟੇ ਨੇ। ਵੀਡੀਓ ਨੂੰ ਨਾਲ ਦੀ ਨਾਲ ਕੰਟੀਨਿਊ ਕਰਾਂਗੇ ਅਸੀਂ। ਨਾਲ ਦੀ ਨਾਲ ਤੁਸੀਂ ਤਸਵੀਰਾਂ ਦੇਖ ਪਾ ਰਹੇ ਹੋ। ਇਹ tempu ਕਰਕੇ ਕਿੰਨੀ ਦਿੱਕਤ ਆ ਗਈ ਹੈ, ਔਰ ਉਸ ਤੋਂ ਵੱਡੀ ਗੱਲ ਹੈ ਟੋਇਆਂ ਕਰਕੇ। ਇਕੱਲੀ ਸੜਕ ਨਹੀਂ ਟੁੱਟੀ, ਵਾਅਦੇ ਵੀ ਟੁੱਟੇ ਨੇ। ਦਿਖਾਓ ਟ੍ਰੈਫਿਕ ਨੂੰ ਕਿੰਨੀ ਦਿੱਕਤ ਆ ਰਹੀ ਹੈ ਪਰਲੇ ਪਾਸੇ tempu ਕਰਕੇ।